ਲਓ ਜੀ, ਬਰਬਰੀ ਗਲਾਸ ਦੇ ਵਿੱਚ ਕੁਝ ਨਵੀਂ ਡਿਜ਼ਾਈਨਿੰਗ ਆਈ ਹੈ। ਫੈਬਰਿਕ ਬਹੁਤ ਸੋਹਣਾ ਹੈ ਵਾਲਾ ਬਰਬਰੀ ਗਲਾਸ, ਸਲੀਵਸ ਦੇ ਵਿੱਚ ਵਰਕ ਆਏਗਾ ਜੀ ਅਲੱਗ ਡਿਜ਼ਾਈਨਿੰਗ ਦੇ ਨਾਲ। ਤੁਸੀਂ ਇਹਦਾ ਨੈਕਲਾਈਨ ਚੈੱਕ ਕਰ ਲਓ, ਕਿੰਨਾ ਪਿਆਰਾ ਆਏਗਾ ਜੀ, ਕੁਝ ਅਲੱਗ ਚੀਜ਼ਾਂ ਦੇ ਨਾਲ। ਦੁਪੱਟਾ ਕਨਸੈਪਟ ਚੈੱਕ ਕਰਾਇਓ ਇਹਦਾ। ਦੁਪੱਟੇ ਦੇ ਵਿੱਚ ਫੁੱਲ ਵਰਕ ਹੈ ਜੀ। ਆ ਦੇਖੋ, ਪੂਰਾ ਜਾਲ ਵਰਕ ਕੀਤਾ ਹੋਇਆ ਜੀ, ਡਿਜ਼ਾਈਨਰ ਦੁਪੱਟਾ। ਕਿਸੇ ਨੇ ਹੈਵੀ ਸੂਟ ਲੈਣਾ ਜੀ, ਆਹ ਵਾਲਾ ਤੁਸੀਂ ਜਰੂਰ ਵਿਜ਼ਿਟ ਕਰਕੇ ਸੂਟ ਦੇਖਿਓ। ਇਦਾਂ ਦੀਆਂ ਬਹੁਤ ਸੋਹਣੀਆਂ ਡਿਜ਼ਾਈਨਿੰਗਾਂ ਰੈਗੂਲਰ ਅਪਡੇਟ ਆ ਰਹੀਆਂ ਜੀ। ਦਸ ਹਜ਼ਾਰ ਪੰਜ ਸੌ ਰੁਪਏ ਦੀ ਐਮ ਆਰ ਪੀ ਹੈ ਜੀ, ਆਫਰ ਦੇ ਵਿੱਚ ਮਿਲੇਗਾ ਜੀ ਨੌਂ ਹਜ਼ਾਰ ਅੱਠ ਸੌ ਦੀ ਰੇਂਜ ਜੀ। ਨਿਊ ਕਨਸੈਪਟ ਦੇ ਵਿੱਚ, ਬੁਟੀਕ ਦੇ ਕਨਸੈਪਟ ਦੇ ਵਿੱਚ ਬਹੁਤ ਸੋਹਣੇ ਸੂਟ ਹੈ ਜੀ। ਕਰੇਪ ਦੇ ਵਿੱਚ ਨਵੀਂ ਕਲੈਕਸ਼ਨ ਆ ਗਈ ਹੋਈ ਹੈ ਜੀ। ਵੈਡਿੰਗ ਕਲੈਕਸ਼ਨ ਦੇ ਵਿੱਚ ਮਦਰ ਚਾਰਟ ਵਾਸਤੇ ਕਿੰਨਾ ਸੋਹਣਾ ਸੂਟ ਹੈ। ਦੇਖੋ ਜੀ, ਹੱਥ ਪਰੇ ਦਾ ਸੂਟ ਆ ਗਿਆ ਜੀ, ਕਿੰਨਾ ਸੋਹਣਾ ਫਰੰਟ ਨੈਕ, ਇਦਾਂ ਘੇਰਾ ਆਏਗਾ ਜੀ, ਬਾਰਡਰ, ਸਲੀਵਸ ਤੇ ਵਰਕ ਹੈ ਜੀ, ਸਲਵਾਰ ਦੇ ਪੌਂਚੇ ਤੇ ਕਢਾਈ। ਬਹੁਤ ਸੋਹਣਾ ਕਨਸੈਪਟ ਹੈ ਜੀ ਵੈਡਿੰਗ ਕਲੈਕਸ਼ਨ ਵਾਸਤੇ। ਦੁਪੱਟਾ ਚੈੱਕ ਕਰ ਲਓ, ਕਿੰਨਾ ਸੋਹਣਾ ਚਨੌਨ ਦਾ ਦੁਪੱਟਾ, ਸਾਈਡ ਤੇ ਕਟਵਰਕ ਬਣੀ ਹੋਈ ਹੈ ਦੁਪੱਟੇ ਦੇ ਵਿੱਚ। ਕੁਝ ਅਲੱਗ ਚੀਜ਼ਾਂ ਅਲੱਗ ਕਨਸੈਪਟ ਦੇ ਵਿੱਚ ਪ੍ਰੋਪਰ ਵੈਡਿੰਗ ਦੇ ਵਿੱਚ ਜੀ। ਤੇਰਾਂ ਹਜ਼ਾਰ ਅੱਠ ਸੌ ਰੁਪਏ ਦੀ ਐਮ ਆਰ ਪੀ ਹੈ ਜੀ, ਆਫਰ ਦੇ ਵਿੱਚ ਮਿਲੇਗਾ ਜੀ ਦਸ ਹਜ਼ਾਰ ਨੌ ਸੌ ਰੁਪਏ ਰੇਂਜ ਦੀ। ਆਫਰ ਦੇ ਵਿੱਚ ਮਿਲੇਗਾ ਜੀ ਦਸ ਹਜ਼ਾਰ ਨੌ ਸੌ ਰੁਪਏ ਰੇਂਜ ਦੀ। ਕਰੇਪ ਫੈਬਰਿਕ ਆਏਗਾ ਜੀ, ਨਾਲ ਆਏਗਾ ਜੀ ਚਨੌਨ ਦਾ ਦੁਪੱਟਾ। ਬਹੁਤ ਹੀ ਸੋਹਣਾ ਕਲਰ ਹੈ, ਡਿਫਰੈਂਟ ਜੀ ਡਿਜ਼ਾਈਨਿੰਗ ਹੈ। ਤੁਸੀਂ ਇਹਦਾ ਜਿਹੜਾ ਵਰਕ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਕੀਤਾ ਹੋਇਆ ਜੀ। ਦੁਪੱਟੇ ਦਾ ਕਨਸੈਪਟ ਅਲੱਗ ਹੀ ਹੈ ਜੀ ਉਸ। ਲੋ ਜੀ, ਪਿਓਰ ਖਾਦੀ ਸਿਲਕ ਦੇ ਵਿੱਚ ਕਿੰਨੀ ਸੋਹਣੀ ਅਪਡੇਟ ਆ ਗਈ ਹੈ ਜੀ। ਦੇਖੋ ਕਿੰਨਾ ਸੋਹਣਾ ਨੈਕ ਬਣਿਆ ਹੋਇਆ ਜੀ। ਨੈਕ ਸਿੱਧਾ ਕਰੀਏ ਇਹਦਾ। ਆਹ ਦੇਖੋ ਜੀ, ਨੈਕ ਲਾਈਨ ਚੈੱਕ ਕਰਿਓ ਕਿੰਨੀ ਸੋਹਣੀ ਹੈ। ਤੁਹਾਨੂੰ ਇੱਕ ਵਾਰੀ ਨੇੜਿਓਂ ਸਾਰਾ ਕੰਮ ਦਿਖਾਉਂਦੇ ਹਾਂ। ਓਰੀਜਨਲ ਸਾਰਾ ਦਬਕੇ ਦਾ ਕੰਮ ਕੀਤਾ ਹੋਇਆ ਜੀ, ਸਲੀਵਸ ਤੇ ਵਰਕ ਹੈ ਪਿਓਰ ਖਾਦੀ ਸਿਲਕ ਦੇ ਵਿੱਚ। ਆਹ ਦੇਖੋ ਜੀ, ਪੂਰਾ ਨੈਕ ਪੂਰਾ ਜੜਿਆ ਹੋਇਆ ਕੰਮ ਹੈ ਜੀ। ਇਹਨੂੰ ਪੂਰੀ ਕਹਿੰਦੇ ਆ ਜੀ ਬੁਟੀਕ ਦੀ ਕਢਾਈ ਹੈ, ਨਾਲ ਇਸ ਤਰੀਕੇ ਬਾਟਮ ਤੇ ਵਰਕ ਆਏਗਾ ਜੀ। ਚਾਹੇ ਤੁਸੀਂ ਇਹਦੀ ਪੈਂਟ ਬਣਾਓ, ਚਾਹੇ ਤੁਸੀਂ ਪਲਾਜ਼ੋ ਬਣਾਓ, ਬਹੁਤ ਹੀ ਪਿਆਰੀ ਲੁੱਕ ਆਏਗੀ। ਨਾਲ ਦੁਪੱਟੇ ਦਾ ਕਨਸੈਪਟ ਉਸੇ ਤਰੀਕੇ ਬਹੁਤ ਸੋਹਣਾ। ਦੁਪੱਟਾ ਦਿਖਾਓ ਜੀ। ਆਹ ਦੇਖੋ ਜੀ, ਨਵੀਂ ਲੁੱਕ ਦੇ ਨਵੇਂ ਨਵੇਂ ਡਿਜ਼ਾਈਨ, ਕਿੰਨੇ ਪਿਆਰੇ ਆਰਟੀਕਲ ਆ ਜੀ। ਵੈਡਿੰਗ ਦੀ ਨਿਊ ਕਲੈਕਸ਼ਨ ਆ ਚੁੱਕੀ ਹੋਈ ਹੈ ਜੀ। ਫੁੱਲ ਲੁੱਕ ਦੇਖ ਲਓ, ਚੈੱਕ ਕਰ ਲਓ ਕਿੰਨੀ ਸੋਹਣੀ ਹੈ। ਪ੍ਰੋਪਰ ਵੈਡਿੰਗ ਦੇ ਵਿੱਚ ਦਬਕੇ ਦੇ ਪਿੱਟੇ ਦੇ ਕੰਮ ਕੀਤੇ ਹੋਏ ਜੀ, ਇਦਾਂ ਦੀਆਂ ਖਾਸ ਮਟੀਰੀਅਲ ਦੇ ਵਿੱਚ ਯੂਜ਼ ਕੀਤੇ ਹੋਏ ਆ। ਦੁਪੱਟੇ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਦਸ ਹਜ਼ਾਰ ਪੰਜ ਸੌ ਰੁਪਏ ਦੀ ਐਮ ਆਰ ਪੀ ਹੈ ਜੀ, ਆਫਰ ਦੇ ਵਿੱਚ ਮਿਲੇਗਾ ਜੀ ਅੱਠ ਹਜ਼ਾਰ ਅੱਠ ਸੌ ਦੀ ਰੇਂਜ ਜੀ। Gulati cloth house Jalandhar. ਧੰਨਵਾਦ ਜੀ। ਨਵੇਂ ਨਵੇਂ ਡਿਜ਼ਾਈਨ ਆ ਗਏ ਜੀ ਪਿਓਰ ਦੇ ਵਿੱਚ, ਸਾਰੀ ਓਰੀਜਨਲ ਔਰਗੈਂਜ਼ਾ ਦੇ ਵਿੱਚ ਆ ਜੀ। ਆਹ ਦੇਖੋ ਜੀ, ਕਿੰਨੀ ਫੁੱਲ ਫਰੰਟ ਦੇ ਵਿੱਚ ਆ ਜੀ। ਇਦਾਂ ਦੀ ਡਿਜ਼ਾਈਨਿੰਗ ਰੈਗੂਲਰ ਅਪਡੇਟ ਆ ਰਹੀ ਹੈ ਜੀ। ਘੇਰਾ ਕਿੰਨਾ ਸੋਹਣਾ ਹੈ ਜੀ, ਸਲੀਵਸ ਤੇ ਵਰਕ ਆਏਗਾ, ਨਾਲ ਆ ਗਿਆ ਜੀ ਦੁਪੱਟਾ ਕੰਟਰਾਸਟ ਬਹੁਤ ਸੋਹਣਾ। ਸਾਰੀ ਓਰੀਜਨਲ ਵੈਡਿੰਗ ਕਲੈਕਸ਼ਨ ਦੇ ਵਿੱਚ ਕੰਟਰਾਸਟ ਦੇ ਵਿੱਚ ਆ ਜੀ। ਪ੍ਰਾਈਸਿੰਗ ਆਏਗੀ ਜੀ ਬਹੁਤ ਹੀ ਪਿਆਰੀ, ਸੋਲਾਂ ਹਜ਼ਾਰ ਨੌ ਸੌ ਰੁਪਏ ਦੀ ਐਮ ਆਰ ਪੀ ਹੈ ਜੀ, ਆਫਰ ਦੇ ਵਿੱਚ ਮਿਲੇਗਾ ਤੁਹਾਨੂੰ ਚੌਦਾਂ ਹਜ਼ਾਰ ਪੰਜ ਸੌ ਰੁਪਏ ਰੇਂਜ ਦੀ, ਕੰਟਰਾਸਟ ਦੇ ਵਿੱਚ ਚੌਦਾਂ ਹਜ਼ਾਰ ਪੰਜ ਸੌ ਰੁਪਏ ਰੇਂਜ ਦੀ। ਵੈਡਿੰਗ ਸੀਜ਼ਨ ਦੀ ਫੁੱਲ ਤਿਆਰੀ ਹੈ ਜੀ। ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਸੂਟ ਆ ਗਏ ਆ ਚੌਦਾਂ ਹਜ਼ਾਰ ਪੰਜ ਸੌ ਰੁਪਏ ਰੇਂਜ ਪਿਓਰ ਦੇ ਵਿੱਚ। ਸਿਲਕ ਦੇ ਵਿੱਚ ਨਵੀਂ ਲੁੱਕ ਦੇ ਵਿੱਚ ਡਿਜ਼ਾਈਨਰ ਪੀਸ ਆ ਗਏ ਆ ਜੀ। ਪ੍ਰੋਪਰ ਇਹਦਾ ਘੇਰਾ ਤੁਹਾਨੂੰ ਦਿਖਾਉਂਦੇ ਆ ਜੀ ਕਿੰਨਾ ਪਿਆਰਾ। ਆਹ ਦੇਖੋ ਜੀ, ਘੇਰੇ ਦੀ ਕਢਾਈ, ਪੂਰਾ ਜੜਿਆ ਹੋਇਆ ਕੰਮ ਹੈ ਜੀ ਇਦਾਂ ਬਰੀਕੀ ਦੇ ਵਿੱਚ। ਸਲੀਵਸ ਤੇ ਵਰਕ ਆਏਗਾ ਜੀ, ਪਲੇਨ ਬਾਟਮ ਆਏਗੀ ਜੀ, ਕੰਟਰਾਸਟ ਬਾਟਮ ਹੈ, ਨਾਲ ਦੁਪੱਟਾ ਆਏਗਾ ਜੀ ਪਿਓਰ ਔਰਗੈਂਜ਼ਾ। ਤੇਰਾਂ ਹਜ਼ਾਰ ਪੰਜ ਸੌ ਰੁਪਏ ਦੀ ਐਮ ਆਰ ਪੀ ਹੈ ਜੀ, ਆਫਰ ਦੇ ਵਿੱਚ ਮਿਲੇਗਾ ਇਹ ਤੁਹਾਨੂੰ ਪਚਾਨਵੇਂ ਸੌ ਦੀ ਰੇਂਜ ਦੀ। ਇਦਾਂ ਦੇ ਪਿਓਰ ਦੇ ਡਿਜ਼ਾਈਨ ਦੇਖਣੇ ਆ ਜੀ, ਸਾਡਾ ਪੇਜ ਲਾਈਕ ਕਰ ਲਓ ਪਚਾਨਵੇਂ ਸੌ ਦੀ ਰੇਂਜ ਦੀ। ਜੀ ਪਿਓਰ ਫੈਬਰਿਕ ਦੇ ਵਿੱਚ ਨਵੀਂ ਲਾਂਚਿੰਗ ਆਈ ਹੈ ਜੀ। ਦੇਖੋ, ਕ੍ਰਸ਼ ਸਿਲਕ ਫੈਬਰਿਕ ਦੇ ਵਿੱਚ ਹੈ ਜੀ, ਅਲੱਗ ਚੀਜ਼ਾਂ, ਫੁੱਲ ਫਰੰਟ ਦੇ ਉੱਤੇ ਦਬਕੇ ਦਾ ਕੰਮ ਹੈ ਜੀ। ਦੇਖੋ ਜੀ, ਪਿਓਰ ਦੇ ਸੂਟ ਦੇਖਣੇ ਆ ਜੀ ਤੇ ਆਹ ਵਾਲਾ ਤੁਸੀਂ ਪੇਜ ਲਾਈਕ ਕਰ ਲਓ ਸਾਡਾ, ਤੁਹਾਨੂੰ ਇੰਨੇ ਸੋਹਣੇ ਡਿਜ਼ਾਈਨ ਦਿਖਾਵਾਂਗੇ ਜੀ, ਸਲੀਵਸ ਤੇ ਵਰਕ ਦਿਖਾਵਾਂਗੇ। ਦੇਖੋ ਕਿੰਨਾ ਸੋਹਣਾ ਸਾਰਾ ਦਬਕੇ ਦਾ ਓਰੀਜਨਲ ਕੰਮ ਕੀਤਾ ਹੋਇਆ ਜੀ। ਇਸ ਤਰੀਕੇ ਫੁੱਲ ਫਰੰਟ ਆਏਗਾ ਜੀ, ਪ੍ਰੋਪਰ ਤੁਹਾਨੂੰ ਵੈਡਿੰਗ ਦੀ ਲੁੱਕ ਦੇ ਸੂਟ ਮਿਲ ਰਿਹਾ ਜੀ। ਆਹ ਦੇਖੋ, ਪੂਰਾ ਓਰੀਜਨਲ ਦਬਕੇ ਦਾ ਕੰਮ, ਇਦਾਂ ਦੀਆਂ ਡਿਜ਼ਾਈਨਿੰਗਾਂ ਰੈਗੂਲਰ ਅਪਡੇਟ ਆ ਰਹੀ ਹੈ ਜੀ। ਲਿਆਓ ਜੀ, ਇਹਦਾ ਦੁਪੱਟਾ ਦਿਖਾਇਓ। ਕ੍ਰਾਸ ਸਿਲਕ ਦਾ ਹੀ ਦੁਪੱਟਾ ਆਏਗਾ ਜੀ। ਇਦਾਂ ਦੀ ਡਿਜ਼ਾਈਨਿੰਗ ਦੇਖੋ ਜੀ ਕਿੰਨੀ ਪਿਆਰੀ ਆਈ ਹੋਈ ਹੈ ਜੀ, ਫੋਰ ਸਾਈਡ ਬਾਰਡਰ ਦੇ ਨਾਲ। ਬੁਟੀਕ ਦੇ ਬਹੁਤ ਹੀ ਸੋਹਣੇ ਸੂਟ ਹੈ, ਵੈਡਿੰਗ ਕਲੈਕਸ਼ਨ ਦੀ ਫੁੱਲ ਤਿਆਰੀ ਹੋਈ ਪਈ। ਦੇਖੋ ਫੋਰ ਸਾਈਡ ਬਾਰਡਰ, ਕਿੰਨਾ ਸੋਹਣਾ ਦੁਪੱਟਾ ਬਣਿਆ ਹੋਇਆ ਹੈ। ਪ੍ਰਾਈਸਿੰਗ ਹੈਗੀ ਜੀ ਅਠਾਰਾਂ ਹਜ਼ਾਰ ਨੌ ਸੌ ਰੁਪਏ ਦੀ ਐਮ ਆਰ ਪੀ ਹੈ ਜੀ, ਆਫਰ ਦੇ ਵਿੱਚ ਮਿਲੇਗਾ ਚੌਦਾਂ ਹਜ਼ਾਰ ਪੰਜ ਸੌ ਰੁਪਏ ਰੇਂਜ ਦੀ। ਆਹ ਦੇਖੋ ਜੀ, ਮਹਿਰੂਨ ਚੈਰੀ ਕਲਰ ਹੈ, ਫੁੱਲ ਫਰੰਟ ਦੇ ਵਿੱਚ ਹੈ। ਦੁਪੱਟੇ ਦਾ ਕਨਸੈਪਟ ਵੀ ਬਹੁਤ ਸੋਹਣਾ ਹੈ, ਫੁੱਲ ਫਰੰਟ ਦਾ ਕਨਸੈਪਟ ਬਹੁਤ ਸੋਹਣਾ ਹੈ। ਇਦਾਂ ਦੀਆਂ ਹੈਵੀ ਡਿਜ਼ਾਈਨਿੰਗ ਦੇਖਣੀ ਹੈ, ਪਿਓਰ ਦੇ ਸੂਟ ਦੇਖਣੇ ਆ, ਸਾਡਾ ਪੇਜ ਲਾਈਕ ਕਰ ਲਓ। ਧੰਨਵਾਦ ਜੀ। ਨਿਊ ਅਪਡੇਟ ਆ ਗਈ ਹੈ ਜੀ ਵੈਡਿੰਗ ਕਲੈਕਸ਼ਨ ਦੇ ਵਿੱਚ, ਮੋਰ ਪੰਖੀਆ ਕਲਰ ਹੈ ਜੀ। ਪ੍ਰੋਪਰ ਇਹਦਾ ਜਿਹੜਾ ਕੰਮ ਕੀਤਾ ਹੋਇਆ ਜੀ, ਜ਼ਰਦੋਜ਼ੀ ਦਾ ਕੰਮ ਕੀਤਾ ਹੈ ਘੇਰੇ ਦੇ ਉੱਤੇ, ਫਰਕਾਬਾਦੀ ਜਿਹਨੂੰ ਕੰਮ ਕਹਿੰਦੇ ਆ ਜੀ। ਨਾਲ ਇਹਦਾ ਸਲੀਵਸ ਤੇ ਹੈਵੀ ਵਰਕ ਹੈ। ਇਸ ਤਰੀਕੇ ਫੁੱਲ ਸਲੀਵਸ ਆਣਗੀਆਂ ਜੀ। ਇਸ ਤਰੀਕੇ ਸਲੀਵ ਜਿਹੜੀਆਂ ਸਲਵਾਰ ਦੇ ਪੌਂਚੇ ਤੇ ਵੀ ਕਢਾਈ ਹੈ, ਸਲੀਵਸ ਤੇ ਵੀ ਵਰਕ ਹੈ। ਬਹੁਤ ਸੋਹਣੀਆਂ ਬਾਹਾਂ ਤੇ ਸਲਵਾਰ ਦੇ ਪੌਂਚੇ ਤੇ ਕਢਾਈ, ਇਦਾਂ ਦਾ ਘੇਰਾ ਆਏਗਾ ਜੀ ਫੁੱਲ ਫਰੰਟ ਦੇ ਵਿੱਚ। ਦੁਪੱਟਾ ਕਨਸੈਪਟ ਚੈੱਕ ਕਰ ਲਓ, ਫੁੱਲ ਹੈਵੀ ਦੇ ਵਿੱਚ ਫਰਕਾਬਾਦੀ ਸੂਟ ਦੇ ਵਿੱਚ। ਇਦਾਂ ਦੇ ਨਿਊ ਨਿਊ ਕਨਸੈਪਟ ਆ ਚੁੱਕੇ ਹੋਏ ਆ ਜੀ ਵੈਡਿੰਗ ਕਲੈਕਸ਼ਨ ਦੇ ਵਿੱਚ। ਪ੍ਰੋਪਰ ਵੈਡਿੰਗ ਕਲੈਕਸ਼ਨ ਦੇ ਵਿੱਚ ਪੰਦਰਾਂ ਹਜ਼ਾਰ ਸੱਤ ਸੌ ਰੁਪਏ ਦੀ ਐਮ ਆਰ ਪੀ ਹੈ ਜੀ, ਆਫਰ ਦੇ ਵਿੱਚ ਮਿਲੇਗਾ ਤੇਰਾਂ ਹਜ਼ਾਰ ਸੱਤ ਸੌ ਰੁਪਏ ਰੇਂਜ ਦੀ। ਬੁਟੀਕ ਦੇ ਕਨਸੈਪਟ ਹੈ ਜੀ ਵੈਡਿੰਗ ਕਲੈਕਸ਼ਨ ਦੇ ਵਾਸਤੇ। ਇਦਾਂ ਦੇ ਕਲਰ ਕਨਸੈਪਟ ਬਹੁਤ ਸੋਹਣੇ ਆਏ ਜੀ, ਵੈਡਿੰਗ ਦੀ ਤੇ ਫੁੱਲ ਤਿਆਰੀ ਹੈ। ਤੇਰਾਂ ਹਜ਼ਾਰ ਸੱਤ ਸੌ ਰੁਪਏ ਰੇਂਜ ਜੀ, ਸਾਰਾ ਫਰਕਾਬਾਦੀ ਦਾ ਓਰੀਜਨਲ ਕੰਮ ਦਬਕੇ ਦੇ ਵਿੱਚ। ਜੀ ਨਿਊ ਅਪਡੇਟ ਆਈ ਹੈ ਜੀ, ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ, ਸਲੀਵਸ ਤੇ ਵਰਕ ਆਏਗਾ ਜੀ, ਹੈਵੀ ਵਰਕ ਹੈ। ਨੈਕ ਲਾਈਨ ਚੈੱਕ ਕਰ ਲਓ ਕਿੰਨੀ ਸੋਹਣੀ ਹੈ ਜੀ। ਬੁਟੀਕ ਦੇ ਸੋਹਣੇ ਸੋਹਣੇ ਸੂਟ ਹੈ ਜੀ। ਇਦਾਂ ਦੇ ਬਹੁਤ ਹੀ ਪਿਆਰੇ ਕਨਸੈਪਟ ਆ ਚੁੱਕੇ ਹੋਏ ਜੀ। ਨੈਕ ਲਾਈਨ ਚੈੱਕ ਕਰਿਓ ਕਿੰਨੀ ਸੋਹਣੀ ਹੈਵੀ ਨੈਕ ਬਣੀ ਹੋਈ ਹੈ ਜੀ। ਦਬਕੇ ਦੇ ਕੰਮ ਦੇ ਵਿੱਚ ਸਲੀਵਸ ਤੇ ਵਰਕ ਆਏਗਾ ਜੀ। ਦੁਪੱਟਾ ਆਏਗਾ ਜੀ ਬਹੁਤ ਸੋਹਣਾ, ਗਲਾਸ ਫੈਬਰਿਕ ਦੇ ਵਿੱਚ ਹੀ ਦੁਪੱਟਾ ਜੀ। ਇਦਾਂ ਦੁਪੱਟੇ ਦੀ ਫੋਰ ਸਾਈਡਡ ਬਾਰਡਰ ਹੈ ਕਟਵਰਕ ਦੇ ਵਿੱਚ।
ਪ੍ਰੋਪਰ ਬੁਟੀਕ ਦੀ ਨਿਊ ਨਿਊ ਕਲੈਕਸ਼ਨ ਆ ਚੁੱਕੀ ਹੈ। ਪ੍ਰਾਈਸਿੰਗ ਹੈਗੀ ਜੀ ਅਠਾਨਵੇਂ ਸੌ ਦੀ ਐਮ ਆਰ ਪੀ ਹੈ ਜੀ, ਆਫਰ ਦੇ ਵਿੱਚ ਮਿਲੇਗਾ ਜੀ ਸਤੱਤਰ ਸੌ ਦੀ ਰੇਂਜ ਜੀ। ਨੈਕ ਲਾਈਨ ਚੈੱਕ ਕਰ ਲਓ, ਸਲੀਵਸ ਚੈੱਕ ਕਰ ਲਓ, ਦੁਪੱਟਾ ਚੈੱਕ ਕਰ ਲਓ, ਕਿੰਨਾ ਪਿਆਰਾ। ਧੰਨਵਾਦ ਜੀ। ਨਵੀਂ ਨਵੀਂ ਡਿਜ਼ਾਈਨਿੰਗ ਆ ਗਈ ਹੈ ਜੀ, ਦੇਖੋ ਕਿੰਨੀ ਸੋਹਣੀ। ਨੈਕ ਚੈੱਕ ਕਰਿਓ ਕਿੰਨਾ ਸੋਹਣਾ, ਪ੍ਰੋਪਰ ਹੈਵੀ ਜਿਹੜੀ ਸਲੀਵਸ ਦੇ ਵਰਕ ਹੈ, ਬਿਲਕੁਲ ਦਬਕੇ ਦਾ ਵਰਕ ਹੈ ਜੀ। ਇਸ ਤਰੀਕੇ ਦੀ ਬਾਟਮ ਬਣੀ ਹੋਈ ਹੈ ਜੀ, ਕਿੰਨੀ ਪਿਆਰੀ ਕਰੇਪ ਦੀ ਬਾਟਮ ਹੈ ਜੀ। ਨੈਕ ਲਾਈਨ ਬਹੁਤ ਸੋਹਣੀ ਹੈਵੀ ਹੈ ਜੀ। ਆਹ ਦੇਖੋ, ਪੂਰਾ ਦਬਕੇ ਦੇ ਕੰਮ ਦੇ ਵਿੱਚ ਪ੍ਰੋਪਰ ਵੈਡਿੰਗ ਦੀ ਨਿਊ ਕਲੈਕਸ਼ਨ। ਸਲੀਵਸ ਤੇ ਵਰਕ ਆਏਗਾ, ਦੁਪੱਟਾ ਆਏਗਾ ਜੀ ਬਹੁਤ ਹੀ ਸੋਹਣਾ। ਆਹ ਦੇਖੋ ਜੀ, ਪੂਰਾ ਦੁਪੱਟਾ ਹੈਵੀ ਹੈ ਜੀ, ਲੁੱਕ ਬੜੀ ਹੀ ਸ਼ਾਨਦਾਰ ਹੈ। ਇਦਾਂ ਦੇ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆਏ ਹੋਏ ਆ ਜੀ। ਦੇਖੋ, ਵੈਡਿੰਗ ਦੀ ਨਿਊ ਲੁੱਕ ਦੇ ਵਿੱਚ, ਬੁਟੀਕ ਦੇ ਕਨਸੈਪਟ ਦੇ ਵਿੱਚ ਇਦਾਂ ਦੀਆਂ ਬਿਲਕੁਲ ਨਵੀਆਂ ਲੁੱਕ ਦੇ ਵਿੱਚ ਡਿਜ਼ਾਈਨਿੰਗ ਹੈ। ਕਲਰ ਕਨਸੈਪਟ ਬਹੁਤ ਸੋਹਣੇ ਹੈ। ਗਿਆਰਾਂ ਹਜ਼ਾਰ ਰੁਪਏ ਦੀ ਐਮ ਆਰ ਪੀ ਹੈ ਜੀ, ਆਫਰ ਦੇ ਵਿੱਚ ਮਿਲੇਗਾ ਜੀ ਪਚਾਨਵੇਂ ਸੌ ਦੀ ਰੇਂਜ ਦੀ। ਪ੍ਰੋਪਰ ਬੁਟੀਕ ਦੀ ਲੁੱਕ ਦੇ ਵਿੱਚ ਵੈਡਿੰਗ ਕਲੈਕਸ਼ਨ। ਧੰਨਵਾਦ ਜੀ। ਫਰਕਾਬਾਦੀ ਦੇ ਵਿੱਚ ਨਿਊ ਕਨਸੈਪਟ ਆ ਗਿਆ ਜੀ, ਮਹਿਰੂਨ ਕਲਰ ਦੇ ਵਿੱਚ ਸਾਰਾ ਫਰਕਾਬਾਦੀ ਦੇ ਵਿੱਚ ਨਵੀਂ ਡਿਜ਼ਾਈਨਿੰਗ ਆਈ ਹੈ ਜੀ। ਫੁੱਲ ਫਰੰਟ ਦੀ ਲੁੱਕ ਚੈੱਕ ਕਰ ਲਓ ਕਿੰਨੀ ਸੋਹਣੀ ਹੈ। ਇਸ ਤਰੀਕੇ ਫੁੱਲ ਫਰੰਟ ਆਏਗਾ ਜੀ ਦਬਕੇ ਦੇ ਵਰਕ ਦੇ ਵਿੱਚ, ਘੇਰਾ, ਸਲਵਾਰ ਦੇ ਪੌਂਚੇ ਤੇ ਕਢਾਈ ਆਏਗੀ ਜੀ। ਆ ਸਲਵਾਰ ਦੇ ਪੌਂਚੇ ਬਣੇ ਆ, ਸਲੀਵਸ ਬਣੀਆਂ ਹੋਈਆਂ ਜੀ, ਨਾਲ ਫੁੱਲ ਦੁਪੱਟਾ ਆਏਗਾ ਜੀ। ਆ ਦੇਖੋ, ਪੂਰਾ ਭਰਵਾਂ ਦੁਪੱਟਾ, ਹੈਵੀ ਦੁਪੱਟਾ, ਡਿਜ਼ਾਈਨਰ ਦੁਪੱਟਾ, ਚਨੌਨ ਦਾ ਦੁਪੱਟਾ, ਬਾਰਾਂ ਹਜ਼ਾਰ ਪੰਜ ਸੌ ਰੁਪਏ ਦੀ ਰੇਂਜ ਦੀ। ਹੈਵੀ ਕਲੈਕਸ਼ਨ ਦੇ ਵਿੱਚ, ਵੈਡਿੰਗ ਕਲੈਕਸ਼ਨ ਦੇ ਵਿੱਚ ਨਿਊ ਕਨਸੈਪਟ ਆ ਚੁੱਕੇ ਹੋਏ ਆ। ਆ ਦੇਖੋ ਜੀ, ਬਾਰਾਂ ਹਜ਼ਾਰ ਪੰਜ ਸੌ ਰੁਪਏ ਰੇਂਜ ਦੀ।